ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਦੂਜੇ ਸੂਏ ਸੂਈ ਆ ਇਹ। ਇਹ ਵਿਕਾਊ ਆਗੀ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਦਸ ਕੁ ਦਿਨ ਇਹਨੂੰ ਸੂਈ ਨੂੰ ਹੋਏ ਹੈਗੇ ਤੇ ਬੱਚਾ ਇਹਦਾ ਤੁਸੀਂ ਬੈਠਾ ਦੇਖ ਸਕਦੇ ਹੋ, ਬੱਚਾ ਕੱਟਾ ਹੈਗਾ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਹੈਗਾਗਾ, ਜਿਵੇਂ ਆਮ ਖੇਤੀਬਾੜੀ ਦੇ ਨਾਲ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ, ਉਦਾਂ ਪਸ਼ੂ ਰੱਖੇ ਹੋਏ ਆ। ਤੁਹਾਨੂੰ ਇੱਕ ਵਾਰੀ ਆਪਾਂ ਕੈਮਰਾ ਮਾਰ ਕੇ ਦਿਖਾ ਦਿੰਨੇ ਆਗੇ ਤੇ ਜਿਹਨੂੰ ਪਸੰਦ ਆਉਂਦੀ ਹੈ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਲੈ ਕੇ ਦਿੰਨੇ ਆ ਤੇ ਤੁਹਾਨੂੰ ਆਪਾਂ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਅਹ ਸਭ ਤੋਂ ਪਹਿਲਾਂ ਬਾਈ ਆਪਣਾ ਨਾਮ ਦੱਸ ਦਿਓ।
ਬਲਵਿੰਦਰ ਸਿੰਘ ਹੈ ਜੀ ਮੇਰਾ।
ਠੀਕ ਹੈ, ਆਪਣਾ ਨਾਮ ਬਾਈ?
ਬਾਈ ਜੀ ਮੇਰਾ ਨਾਂ ਹਰਪ੍ਰੀਤ ਸਿੰਘ ਹੈ ਜੀ। ਇਹ ਮੇਰੇ ਮੇਰੇ ਡੈਡੀ ਹੈ, ਇਹਨਾਂ ਦਾ ਨਾਂ ਬਲਵਿੰਦਰ ਸਿੰਘ ਆ।
ਠੀਕ ਹੈ ਜੀ।
ਕੱਚਾ ਨਾਂ ਇਹਨਾਂ ਦਾ ਛਿੰਦਾ ਗਾ, ਪਿੰਡ 'ਚ ਛਿੰਦਾ ਸਿੰਘ ਕਹਿੰਦੇ ਹੁੰਦੇ ਸੀ।
ਠੀਕ ਹੈ, ਪਿੰਡ 'ਚ ਮਤਲਬ ਇਹ ਨਾਂ ਨਾਲ ਜਾਣਦੇ ਆ।
ਹਾਂਜੀ, ਕੱਚਾ ਨਾਂ।
ਠੀਕ ਹੈ, ਤੇ ਜਿਹੜੀ ਬਾਈ ਆਪਾਂ ਇਹ ਝੋਟੀ ਵਿਕਾਊ ਕਰੀ ਹੈਗੀ, ਕੀ ਡਿਟੇਲ ਹੈਗੀ ਇਹਦੀ, ਕਿਹੜੇ ਸੂਏ ਸੂਈ ਆ ਇਹ?
ਹਾਂਜੀ। ਇਹ ਬਾਈ ਜੀ ਦੂਜੇ ਸੂਏ ਸੂਈ ਹੈ ਜੀ ਐਤਕੀ।
ਦੂਜੇ ਸੂਏ ਸੂਈ ਆ।
ਹਾਂਜੀ, ਦੂਜੇ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਦਸ ਕੁ ਦਿਨ ਹੋ ਗਏ ਜੀ।
ਇਹਨੂੰ ਹੋ ਗਏ ਦਸ ਦਿਨ ਹੋ ਗਏ ਜੀ।
ਦਸ ਦਿਨ ਸੂਈ ਨੂੰ ਹੋ ਗਏ।
ਹਾਂ,
ਠੀਕ ਹੈ, ਤੇ ਬੱਚਾ ਮਗਰ ਕੀ ਆ, ਕੱਟਾ?
ਹਾਂਜੀ, ਕੱਟਾ ਜੀ।
ਕੱਟਾ ਹੈ ਜੀ।
ਠੀਕ ਆ, ਇਹ ਕੱਟਾ ਗਾ। ਇਹ ਦੋਸਤੋ ਕੱਟਾ ਗਾ ਤੇ ਇਹ ਜਵਰਾਜ ਬੁੱਲ ਦਾ ਗਾ। ਤੇ ਕੱਦ ਕਾਠ ਬਾਡੀ ਬਣਤਰ ਇਹਦੀ ਜਾਣੀ ਕਿ ਚੰਗਾ ਟੀਕਾ ਕਰਕੇ ਬਹੁਤ ਵਧੀਆ ਆਈ ਹੈਗੀ। ਤੇ ਦੁੱਧ ਹੁਣ ਕਿੰਨਾ ਤਿਆਰ ਹੋਊਗਾ?
ਨੌ ਦਸ ਲੀਟਰ ਹੋਊਗਾ ਕਿ ਅਸੀਂ ਪਹਿਲੇ ਸੂਏ ਜਿਹੜਾ ਕੱਢਿਆ, ਪਰ ਹੁਣ ਤਾਂ ਥੋੜੇ ਦਿਨ ਹੀ ਹੋਏ ਕਰਕੇ ਹਜੇ ਦਬਲਾ ਦਬੂਲਾ ਪਾਉਣ ਵਾਲਾ ਹੀ, ਇੰਨਾ ਕੀ ਰੱਖ ਲਓ, ਨੌ ਦਸ ਲੀਟਰ।
ਹਾਂਜੀ, ਠੀਕ ਹੈ, ਵੀ ਜਾਣੀ ਕਿ ਪਹਿਲੇ ਸੂਏ ਇਹਨੇ ਦਸ ਲੀਟਰ ਦਿੱਤਾ ਗਾ
ਹਾਂ,
ਹਾਂ ਹਾਂ
ਤੇ ਹੁਣ ਵੀ ਦਸ ਲੀਟਰ ਤਿਆਰ ਆ ਜਾਣੀ ਹਨਾ।
ਪਹਿਲੇ ਸੂਏ ਜਾਣੀ ਕਿ ਦਸ।
ਹਾਂ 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 ਹਾਂਜੀ।
ਹੁਣ ਤਾਂ ਵੀ ਸੇਵਾ ਸੁਵਾ ਕਰਕੇ ਦਸ ਦਿਨ ਹੋਏ ਆ, ਵੀ ਵਧੂਗੀ ਹਜੇ ਦੁੱਧ।
ਠੀਕ ਆ, ਹਜੇ ਬਾਕੀ ਕੜੋਂ ਵੀ ਚੱਲਣਾ ਹੋਣਾ ਇਹਨੇ ਹਨਾ,
ਹਾਂ, ਹਜੇ ਚੱਲਣਾ ਜੀ।
ਹਾਂ ਹਾਂ ਹਜੇ ਤਾਂ
ਬਾਕੀ ਸੇਵਾ ਦੇ ਨਾਲ ਵੱਧ ਸਕਦੀ ਆ ਹਨਾ।
ਹਾਂਜੀ।
ਬਿਲਕੁਲ।
ਠੀਕ ਹੈ, ਤੇ ਇਹਦਾ ਆਪਾਂ ਮੁੱਲ ਕਿੰਨਾ ਕੁ ਰੱਖਿਆ ਹੈਗਾ?
ਉਹਦੇ ਦਾ ਇੱਕ ਲੱਖ ਦਸ ਹਜ਼ਾਰ ਰੁਪਈਆ ਲਵਾਂਗੇ।
ਮੁੱਲ ਇੱਕ ਲੱਖ ਦਸ ਹਜ਼ਾਰ ਆ।
ਹਾਂ
ਠੀਕ ਆ, ਬਾਕੀ ਮੌਕੇ ਤੇ ਹੋ ਜੂ ਮਾਣ ਤਾਣ ਹਨਾ।
ਹਾਂ, ਉਹ ਚਲੋ ਕਰ ਦਿਆਂਗੇ ਜਿਵੇਂ।
ਹਾਂ, ਉਹ ਮੌਕੇ ਤੇ ਬਾਕੀ ਦੇਖ ਮਾਨ ਤਾਨ ਹੋ ਜੂਗਾ ਜੀ।
ਠੀਕ ਹੈ, ਤੇ ਇੱਕ ਵਾਰੀ ਖੋਲ ਕੇ ਗੇੜਾ ਦਵਾ ਦੇ ਬਾਈ।
ਹਾਂ, ਜ਼ਰੂਰ ਬਾਈ।
ਲਓ ਵੀ ਦੋਸਤੋ, ਤੁਸੀਂ ਚੁਰ ਤੁਰਦੀ ਨੂੰ ਗੇੜਾ ਇੱਕ ਵਾਰੀ ਚੈੱਕ ਕਰ ਸਕਦੇ ਹੋ, ਗੇੜਾ ਦਵਾ ਦਿੰਨੇ ਆਪਾਂ ਤੇ ਡਿਟੇਲ ਆਪਾਂ ਸਾਰੀ ਲੈ ਕੇ ਦੇਤੀ ਆ। ਦੇਖ ਸਕਦੇ ਹੋ ਤੁਸੀਂ, ਕੱਦ ਕਾਠ ਵੀ ਵਧੀਆ ਮਤਲਬ ਕਿ ਚੰਗੇ ਦੇ ਵਿੱਚ ਹੈਗੀ ਤੇ ਬਾਡੀ ਬਣਤਰ ਵੀ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਆਰਡਰ ਦੀ ਕੁਆਲਿਟੀ ਆ ਉਹ ਵੀ ਚੰਗੀ ਆ, ਫਿਕਸ ਆ ਗਈ ਤੇ ਥਣਾਂ ਦਾ ਸਾਈਜ਼ ਵੀ ਮਤਲਬ ਕਿ ਵਧੀਆ ਹੈਗਾ।
ਤੇ ਥਣਾਂ ਦੇ ਵਿੱਚ ਵਿੱਥੀ ਵਿੱਥੀ ਵੀ ਥਣਾਂ ਦੇ ਵਿੱਚ ਚੰਗੀ ਹੈਗੀ, ਪਿਛਲੇ ਥਣਾਂ ਦੀ ਵੀ ਤੇ ਅੱਗੇ ਪਿੱਛੇ ਵਾਲੇ ਥਣਾਂ ਦੀ ਵੀ ਤੁਸੀਂ ਦੇਖ ਸਕਦੇ ਹੋ। ਥੋੜਾ ਜਿਹਾ ਉੱਪਰੇ ਤੋਂ ਹੋ ਜਾਂਦਾ ਗਾ, ਵੈਸੇ ਠੰਡੀ ਸੀਲ ਹੈਗੀ। ਬਾਕੀ ਤੁਸੀਂ ਸਿੰਗ ਦੇਖ ਸਕਦੇ ਹੋ, ਸਿੰਗਾਂ ਦੀ ਵੀ ਕੁੰਡੀ ਆ ਤੇ ਸਮੀ ਵੀ ਚੰਗੀ ਆ, ਕੋਈ ਲਿੱਸੀ ਨਹੀਂ ਹੈਗੀ ਗੀ। ਤੇ ਬਾਕੀ ਤੁਸੀਂ ਥਣ ਦੇਖ ਸਕਦੇ ਹੋ, ਥਣ ਵੀ ਚਾਰੇ ਵਧੀਆ ਇੱਕੋ ਜਿਹੇ ਹੈਗੇ। ਤੇ ਬਾਕੀ ਤੁਸੀਂ ਜਿਹਨੂੰ ਵੀ ਪਸੰਦ ਆਉਂਦੀ ਹੈ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਗਾ, ਇਸ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੋ ਬਾਈਆਂ ਨਾਲ। ਤੇ ਆਪਦਾ ਤੁਸੀਂ ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ।